ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ 'ਚ। ਮੈਂ ਹਾਂ ਤੁਹਾਡਾ The Traveller Singh. ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਇੱਕ ਨਵੀਂ ਸੀਰੀਜ਼ ਸਟਾਰਟ ਕੀਤੀ ਹੈ, ਜਿਹਦੇ 'ਚ ਅਸੀਂ ਗੱਲ ਕਰਦੇ ਹਾਂ UK immigrations ਦੇ ਨਾਲ ਰਿਲੇਟਡ ਟੌਪਿਕਸ ਦੀ। ਤੇ ਅੱਜ ਦਾ ਸਾਡਾ ਟੌਪਿਕ ਹੈ ਜੀ ਪੇਰੈਂਟਸ ਨੂੰ UK 'ਚ ਕਿਵੇਂ ਬੁਲਾਇਆ ਜਾਵੇ। ਤੇ ਅੱਜ ਦੀ ਵੀਡੀਓ 'ਚ ਮੈਂ ਗੱਲ ਕਰਾਂਗਾ ਕਿ ਜਿਹੜਾ UK visitor visa ਦੇ process ਦਾ, ਡਾਕੂਮੈਂਟ ਲਿਸਟ, sponsorship tips ਤੇ ਜਿਹੜੀਆਂ ਗਲਤੀਆਂ ਤੁਸੀਂ ਨਹੀਂ ਕਰਨੀਆਂ ਉਹਨਾਂ ਬਾਰੇ। ਤਾਂ ਵੀਡੀਓ 'ਚ ਬਣੇ ਰਹੋ ਤੇ ਅੱਜ ਆਪਾਂ ਗੱਲ ਕਰਦੇ ਹਾਂ ਪੇਰੈਂਟਸ ਨੂੰ UK 'ਚ ਕਿਵੇਂ ਬੁਲਾਇਆ ਜਾਵੇ। ਤੇ ਪੇਰੈਂਟਸ ਨੂੰ UK 'ਚ ਬੁਲਾਉਣ ਲਈ ਜਿਹੜਾ visa ਲੱਗਦਾ ਹੈ, ਸਭ ਤੋਂ ਪਹਿਲਾਂ ਉਹਦੀ ਗੱਲ ਕਰਦੇ ਹਾਂ। ਤੇ ਜਿਹੜਾ ਇੱਥੇ visa ਲੱਗਦਾ, ਉਹ ਲੱਗਦਾ ਹੈ ਜੀ ਸਟੈਂਡਰਡ ਵਿਜ਼ਿਟਰ visa, ਜਿਹੜਾ ਕਿ 6 ਮਹੀਨੇ ਲਈ ਹੁੰਦਾ ਹੈ ਨਾਰਮਲੀ। ਤੇ ਉਹਦੇ 'ਚ ਤੁਸੀਂ ਆਪਣਾ parents, in-laws, extended family members, ਇਹ ਸਾਰੇ ਅਪਲਾਈ ਕਰ ਸਕਦੇ ਨੇ। ਇਹਦਾ ਮੇਨ ਫੋਕਸ ਜਿਹੜਾ ਹੁੰਦਾ ਹੈ, ਉਹ ਫੈਮਿਲੀ ਵਿਜ਼ਿਟ 'ਤੇ ਹੋਣਾ ਚਾਹੀਦਾ ਹੈ। ਤੇ ਇਸ ਵੀਜ਼ੇ ਲਈ ਤੁਸੀਂ ਜੇ ਇੱਥੇ ਆਉਂਦੇ ਜੇ UK ਇਸ ਵੀਜ਼ੇ 'ਤੇ, ਤੇ ਤੁਹਾਨੂੰ ਬਟ ਤੁਸੀਂ ਉੱਥੇ ਫੁੱਲ ਟਾਈਮ ਜੋਬ ਨਹੀਂ ਕਰ ਸਕਦੇ, ਪਰਮਾਨੈਂਟ ਸੈਟਲ ਨਹੀਂ ਹੋ ਸਕਦੇ। ਇਹ ਸਿਰਫ ਵਿਜ਼ਿਟ ਵਾਸਤੇ ਹੁੰਦਾ ਹੈ, ਜਿਹਦੇ 'ਚ ਤੁਸੀਂ ਆਪਣੀ ਫੈਮਿਲੀ ਨੂੰ ਮਿਲ ਸਕਦੇ ਹੋ, ਘੁੰਮ ਫਿਰ ਸਕਦੇ ਹੋ, ਪਲੇਸਿਸ ਵਿਜ਼ਿਟ ਕਰ ਸਕਦੇ ਹੋ। ਫਿਰ ਆ ਜਾਂਦਾ ਜੀ ਅਗਲਾ ਪਾਰਟ ਕਿ ਇਸ ਵੀਜ਼ੇ ਵਾਸਤੇ ਡਾਕੂਮੈਂਟਸ ਕਿਹੜੇ-ਕਿਹੜੇ ਰਿਕੁਆਇਰਡ ਨੇ। ਤੇ ਡਾਕੂਮੈਂਟਸ ਦੋਵਾਂ ਦੇ ਲੱਗਣਗੇ, ਮਤਲਬ ਤੁਹਾਡੇ ਪੇਰੈਂਟਸ ਦੇ ਵੀ ਲੱਗਣਗੇ ਤੇ ਤੁਹਾਡੇ ਆਪਣੇ ਵੀ ਲੱਗਣਗੇ। ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਪੇਰੈਂਟਸ ਦੇ ਡਾਕੂਮੈਂਟਸ ਕਿਹੜੇ-ਕਿਹੜੇ ਰਿਕੁਆਇਰਡ ਨੇ। ਉਹਦੇ 'ਚ ਜੀ ਪਹਿਲਾ ਆ ਜਾਂਦਾ ਜੀ ਵੈਲਿਡ ਪਾਸਪੋਰਟਸ, ਤੇ ਤੁਹਾਡੇ ਪੇਰੈਂਟਸ ਕੋਲ ਵੈਲਿਡ ਪਾਸਪੋਰਟ ਹੋਣਾ ਚਾਹੀਦਾ ਹੈ। ਸੈਕਿੰਡ ਨੰਬਰ 'ਤੇ ਹੈ ਜੀ ਬੈਂਕ ਸਟੇਟਮੈਂਟ, ਜਿਹੜੀ ਕਿ ਪਿਛਲੇ 6 ਮਹੀਨਿਆਂ ਦੀਆਂ ਬੈਂਕ ਸਟੇਟਮੈਂਟਸ ਲੱਗਣਗੀਆਂ। ਤੇ ਥਰਡ ਤੁਹਾਡਾ ਬਹੁਤ ਇੰਪੋਰਟੈਂਟ ਹੈ ਕਿ ਤੁਹਾਡੀ ਹੋਮ ਕੰਟਰੀ ਦੇ ਨਾਲ ਟਾਈਜ਼ ਸ਼ੋਅ ਕਰਨੀ ਹੈ, ਕਿ ਜੇ ਉਹਦੇ ਵਿੱਚ ਤੁਹਾਡੇ ਪ੍ਰੋਪਰਟੀ ਦੇ documents, pay slips, pension slips, ਇਹ ਸਭ ਚੀਜ਼ਾਂ ਇਹਦੇ ਵਿੱਚ ਲੱਗ ਜਾਂਦੀਆਂ ਨੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਤੁਹਾਡੇ ਵੱਲੋਂ ਜਿਹੜੇ ਕਿ UK sponsors ਜਿਨ੍ਹਾਂ ਨੇ ਆਪਣੇ ਪੇਰੈਂਟਸ ਨੂੰ ਬੁਲਾਉਣਾ ਹੈ, ਉਹਨਾਂ ਵੱਲੋਂ ਕਿਹੜੇ-ਕਿਹੜੇ ਡਾਕੂਮੈਂਟਸ ਲੱਗਣਗੇ। ਉਹਦੇ 'ਚ ਆਉਂਦਾ ਹੈ ਜੀ ਸਭ ਤੋਂ ਪਹਿਲਾਂ ਇਨਵੀਟੇਸ਼ਨ ਲੈਟਰ। ਇਨਵੀਟੇਸ਼ਨ ਲੈਟਰ ਦੇ ਵਿੱਚ ਅਸੀਂ ਲਿਖਦੇ ਹਾਂ ਜੀ ਰੀਜ਼ਨ ਆਫ ਵਿਜ਼ਿਟ, ਸਾਰੇ ਐਡਰੈਸ ਮੈਂਸ਼ਨ ਕਰਦੇ ਹਾਂ ਕਿ ਕਿੱਥੇ-ਕਿੱਥੇ ਉਹ ਵਿਜ਼ਿਟ ਕਰਨਗੇ ਤੇ ਕਿੱਥੇ-ਕਿੱਥੇ ਉਹ ਰਹਿਣਗੇ। ਤੇ ਪੂਰੀ ਆਈਟਨਰੀ ਬਣਾਉਣੀ ਪੈਂਦੀ ਹੈ, ਜਿਹਦੇ ਤੁਸੀਂ ਡੇਟਸ ਦੇ ਨਾਲ ਮੈਂਸ਼ਨ ਕਰਦੇ ਹੋ ਕਿ ਕਿੰਨੀ ਡੇਟ ਨੂੰ ਉਹਨਾਂ ਨੇ ਕਿਹੜੀ ਪਲੇਸ ਵਿਜ਼ਿਟ ਕਰਨੀ ਹੈ। ਸੈਕਿੰਡ ਜਿਹੜੀ ਇੰਪੋਰਟੈਂਟ ਚੀਜ਼ ਹੈ, ਉਹ ਹੈ ਜੀ ਅਕਮੋਡੇਸ਼ਨ। ਤੁਸੀਂ ਆਪਣਾ ਪ੍ਰੂਫ ਆਫ ਅਕਮੋਡੇਸ਼ਨ ਲਗਾਉਣਾ ਹੈ। ਜੇ ਤੁਸੀਂ ਰੈਂਟ 'ਤੇ ਰਹਿੰਦੇ ਜੇ ਤੇ ਤੁਹਾਡਾ ਰੈਂਟਲ ਐਗਰੀਮੈਂਟ ਲੱਗੇਗਾ, ਜੇ ਤੁਹਾਡਾ ਆਪਣਾ ਘਰ ਹੈ ਤੇ ਓਨਰਸ਼ਿਪ ਪੇਪਰਸ ਲੱਗਣਗੇ।
ਤੀਸਰੇ ਨੰਬਰ 'ਤੇ ਆ ਜਾਂਦਾ ਜੀ ਪਾਸਪੋਰਟ। ਤੁਹਾਡਾ ਪਾਸਪੋਰਟ ਜਾਂ ਵੀਜ਼ਾ ਦੀ ਕਾਪੀ ਨਾਲ ਲੱਗੇਗੀ, ਉਹ ਬਹੁਤ ਜ਼ਰੂਰੀ ਹੈ। ਫਿਰ ਉਸ ਤੋਂ ਬਾਅਦ ਆਉਂਦਾ ਜੀ ਤੁਹਾਡੀ ਫਾਈਨੈਂਸ਼ੀਅਲ ਇਨਫੋਰਮੇਸ਼ਨ, ਜਿਵੇਂ ਕਿ ਤੁਹਾਡੀ job letter, salary slips, UK bank statements, ਇਹ ਸਭ ਚੀਜ਼ਾਂ ਤੁਹਾਡੇ ਵੱਲੋਂ ਲੱਗਣਗੀਆਂ। ਅਤੇ ਜੇ ਇਹਦੇ ਵਿੱਚ ਤੁਹਾਨੂੰ ਇੱਕ ਟਿਪ ਹੈ ਨਾਲ ਕਿ ਜਿਵੇਂ ਜੇ ਤੁਹਾਡੇ ਪੇਰੈਂਟਸ ਰਿਟਾਇਰਡ ਨੇ ਤਾਂ ਉਹਨਾਂ ਦੀਆਂ ਪੈਨਸ਼ਨ ਦੀਆਂ ਡਿਟੇਲਸ ਵੀ ਨਾਲ ਜ਼ਰੂਰ ਮੈਂਸ਼ਨ ਕਰੋ, ਜਿਹਦੇ ਨਾਲ ਵੀਜ਼ਾ ਆਫਿਸਰ ਨੂੰ ਹੋਰ ਇਨਫੋਰਮੇਸ਼ਨ ਮਿਲ ਜਾਂਦੀ ਹੈ ਕਿ ਜੀ ਇਹਨਾਂ ਦੇ financially they are independent and they can survive in UK during their visit. ਤੀਸਰੇ ਪਾਰਟ 'ਚ ਆਪਾਂ ਹੁਣ ਗੱਲ ਕਰਾਂਗੇ ਜੀ ਫਾਈਨੈਂਸ਼ੀਅਲ ਪ੍ਰੂਫ ਤੇ sponsorship ਦੀ। ਤੇ ਵੀਜ਼ਾ ਆਫਿਸਰ ਨੂੰ ਇਹ ਬਹੁਤ ਜ਼ਰੂਰੀ ਮੈਂਸ਼ਨ ਕਰਨਾ ਹੁੰਦਾ ਹੈ ਕਿ ਜੀ ਤੁਸੀਂ ਆਪਣੇ ਪੇਰੈਂਟਸ ਨੂੰ ਸਪੋਂਸਰ ਕਰ ਰਹੇ ਹੋ ਤੇ ਉਹਦੇ ਵਾਸਤੇ ਕਿੰਨੀ ਸੇਵਿੰਗਸ ਤੇ ਕੀ ਇਨਫੋਰਮੇਸ਼ਨ ਹੈ, ਉਹ ਸਾਰੀ ਤੁਸੀਂ ਵੀਜ਼ਾ ਆਫਿਸਰ ਨੂੰ ਦੇਣੀ ਹੈ। ਸਭ ਤੋਂ ਪਹਿਲਾਂ ਕਿ ਤੁਸੀਂ ਆਪਣਾ ਇਨਕਮ ਦਾ ਪ੍ਰੂਫ ਦੇਣਾ ਹੈ, ਜਿਵੇਂ ਕਿ ਆਪਾਂ ਪਹਿਲਾਂ ਗੱਲ ਕੀਤੀ, ਪੇ ਸਲਿੱਪਸ ਤੇ ਬੈਂਕ ਬੈਲੈਂਸ, ਇਹ ਸਾਰਾ ਸਟਰੋਂਗ ਹੋਣਾ ਚਾਹੀਦਾ ਹੈ। ਦੂਸਰਾ ਹੈ ਜੀ ਤੁਹਾਡੀਆਂ ਜਿਹੜੇ ਅਕਾਊਂਟ ਵਿੱਚ ਮਿਨੀਮਮ ਬੈਲੈਂਸ ਹੈ ਉਹ 2000 ਤੋਂ 3000 ਪਾਊਂਡ ਸੇਵਿੰਗਸ ਹੋਣੀਆਂ ਚਾਹੀਦੀਆਂ ਅਤੇ ਸਾਰੀਆਂ ਟਰਾਂਜ਼ੈਕਸ਼ਨਸ ਜੈਨੂਅਨ ਹੋਣੀਆਂ ਚਾਹੀਦੀਆਂ। ਅਤੇ ਜਿਹੜਾ ਤੁਸੀਂ ਸਪੋਂਸਰ ਲੈਟਰ ਕਰਨਾ ਹੈ, ਉਹਦੇ ਵਿੱਚ ਤੁਸੀਂ ਏਅਰ ਫੇਅਰ, ਅਕਮੋਡੇਸ਼ਨ ਅਤੇ ਫੂਡ ਕਵਰ ਕਰ ਰਹੇ ਹੋ, ਇਹ ਸਭ ਚੀਜ਼ਾਂ ਵੀ ਜ਼ਰੂਰ ਮੈਂਸ਼ਨ ਕਰੋ ਅਤੇ ਉਹਨਾਂ ਦੇ ਨਾਲ ਤੁਸੀਂ ਆਪਣਾ ਜਿਹੜਾ ਹੈ sponsorship ਦਾ ਅਮਾਊਂਟ ਹੈ ਉਹ ਕੈਲਕੂਲੇਟ ਕਰੋ। ਹੁਣ ਅਸੀਂ ਅੱਗੇ ਅੱਗੇ ਗੱਲ ਕਰਾਂਗੇ ਜੀ ਇਹ ਵੀਜ਼ਾ ਐਪਲੀਕੇਸ਼ਨ ਅਪਲਾਈ ਕਿੱਦਾਂ ਕਰਨੀ ਹੈ ਅਤੇ ਇਹਦੇ ਵਿੱਚ ਟਾਈਮ ਕਿੰਨਾ ਲੱਗਦਾ ਹੈ। ਅਤੇ ਸਭ ਤੋਂ ਪਹਿਲਾਂ ਤੁਸੀਂ gov.uk ਦੀ ਵੈਬਸਾਈਟ 'ਤੇ ਜਾਣਾ ਹੈ, ਉੱਥੇ ਸਟੈਂਡਰਡ ਵਿਜ਼ਿਟਰ visa ਸਿਲੈਕਟ ਕਰਨਾ ਹੈ। ਇੱਕ ਔਨਲਾਈਨ ਫਾਰਮ ਆ ਜਾਏਗਾ ਅਤੇ ਫਾਰਮ ਵਿੱਚ ਤੁਸੀਂ ਟਰੈਵਲ ਡਿਟੇਲ, ਪਰਪਸ, ਅਕਮੋਡੇਸ਼ਨ, ਇਹ ਸਾਰੀ ਇਨਫੋਰਮੇਸ਼ਨ ਫਿਲ ਕਰਨੀ ਹੈ ਅਤੇ ਫੀਸ ਪੇ ਕਰਨੀ ਹੈ। ਵੀਜ਼ਾ ਫੀਸ ਅੱਜ ਦੀ ਡੇਟ ਵਿੱਚ 11 ਤੋਂ 12 ਹਜ਼ਾਰ ਰੁਪਏ ਦੀ ਹੈ, ਇਹ ਪਰ ਪਰਸਨ ਹੈ। ਇਹ ਤੁਸੀਂ ਜਦੋਂ ਔਨਲਾਈਨ ਫਾਰਮ ਫਿਲ ਕਰਨਾ ਹੈ ਤਾਂ ਨਾਲ ਹੀ ਇਹ ਵੀਜ਼ਾ ਫੀਸ ਪੇ ਹੋ ਜਾਏਗੀ। ਉਸ ਤੋਂ ਬਾਅਦ ਤੁਸੀਂ ਬਾਇਓਮੈਟ੍ਰਿਕ ਅਪੁਆਇੰਟਮੈਂਟ ਬੁੱਕ ਕਰਨੀ ਹੈ, ਜਿਹੜੀ ਕਿ VFS global ਦੇ ਥਰੂ ਹੋਏਗੀ। ਉਹਦੇ ਸੈਂਟਰ ਨੇ punjab ਵਿੱਚ ਜਲੰਧਰ, ਦਿੱਲੀ, ਅੰਮ੍ਰਿਤਸਰ, ਇਹ ਚਾਰ ਜਗ੍ਹਾ 'ਤੇ ਬਾਇਓਮੈਟ੍ਰਿਕ ਅਪੁਆਇੰਟਮੈਂਟ ਤੁਸੀਂ ਆਪਣੀ ਬੁੱਕ ਕਰਨੀ ਹੈ ਅਤੇ ਜਾ ਕੇ ਆਪਣੇ ਬਾਇਓਮੈਟ੍ਰਿਕ ਉੱਥੇ ਸਬਮਿਟ ਕਰਨੇ ਹੈ। ਅਤੇ ਫਿਰ ਉਸ ਤੋਂ ਬਾਅਦ VFS ਦੇ ਗਲੋਬਲ ਆਫਿਸ ਜਾ ਕੇ ਉੱਥੇ ਤੁਸੀਂ ਆਪਣੇ ਸਾਰੇ ਡਾਕੂਮੈਂਟ ਅਪਲੋਡ ਕਰ, ਪਹਿਲਾਂ ਤੁਸੀਂ ਐਪਲੀਕੇਸ਼ਨ ਦੇ ਨਾਲ ਅਪਲੋਡ ਵੀ ਕਰਨੇ ਆ ਅਤੇ ਜਿਹੜੇ ਉਹਨਾਂ ਦੇ ਨਾਲ ਉਹਨਾਂ ਫਿਜ਼ੀਕਲ ਡਾਕੂਮੈਂਟ ਦੇਖਣੇ ਆ, ਉਹ ਡਿਊਰਿੰਗ that visit ਤੁਹਾਨੂੰ ਆਪਣੇ ਨਾਲ ਲੈ ਕੇ ਜਾਣੇ ਪੈਣਗੇ। ਹੁਣ ਆਪਾਂ ਗੱਲ ਕਰਾਂਗੇ ਜੀ ਪ੍ਰੋਸੈਸਿੰਗ ਟਾਈਮ ਅਤੇ ਫੀਸ ਦੀ। ਪ੍ਰੋਸੈਸਿੰਗ ਟਾਈਮ ਅਪਰੋਕਸੀਮੇਟਲੀ 10, 15 ਤੋਂ 20 ਵਰਕਿੰਗ ਡੇਜ਼ ਦੇ ਵਿੱਚ ਆ ਜਾਂਦਾ ਹੈ ਅਤੇ ਬਟ ਕਈ ਵਾਰੀ ਜਿਵੇਂ ਐਪਲੀਕੇਸ਼ਨ ਤੁਹਾਡੀ ਥੋੜ੍ਹੀ ਕੰਪਲੈਕਸ ਹੋਵੇ ਤਾਂ ਵੀਜ਼ਾ ਆਫਿਸਰ ਜ਼ਿਆਦਾ ਟਾਈਮ ਲੈਂਦਾ ਹੈ ਅਤੇ ਉਹ ਥੋੜ੍ਹਾ ਟਾਈਮ ਐਕਸਟਰਾ ਵੀ ਲੱਗ ਜਾਂਦਾ, ਬਟ ਮੋਸਟਲੀ 15 ਤੋਂ 20 ਵਰਕਿੰਗ ਦਿਨਾਂ ਦੇ ਵਿੱਚ ਤੁਹਾਡਾ ਵੀਜ਼ਾ ਆ ਜਾਂਦਾ ਹੈ। ਅਤੇ ਇਹਦੇ ਨਾਲ ਇੱਕ ਪ੍ਰਾਇਓਰਟੀ ਸਰਵਿਸ ਵੀ ਅਵੇਲੇਬਲ ਹੁੰਦੀ ਹੈ। ਥੋੜ੍ਹਾ ਐਕਸਟਰਾ ਪੈਸਾ ਪੇ ਕਰਕੇ ਤੁਸੀਂ ਇਹ ਵੀਜ਼ਾ 2-3 ਵਰਕਿੰਗ ਦਿਨਾਂ ਦੇ ਵਿੱਚ ਵੀ ਲੈ ਸਕਦੇ ਹੋ। ਹੁਣ ਆਪਾਂ ਗੱਲ ਕਰਾਂਗੇ ਜੀ ਕਾਮਨ ਜਿਹੜੀਆਂ ਮਿਸਟੇਕਸ ਲੋਕੀ ਕਰਦੇ ਨੇ ਵੀਜ਼ਾ ਐਪਲੀਕੇਸ਼ਨ ਦੇ ਟਾਈਮ 'ਤੇ ਅਤੇ ਉਹਦੇ ਕਰਕੇ ਵੀਜ਼ਾ ਐਪਲੀਕੇਸ਼ਨ ਰਿਫਿਊਜ਼ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਤੁਸੀਂ ਆਪਣੀਆਂ ਬੈਂਕ ਸਟੇਟਮੈਂਟਸ ਜਿਹੜੀਆਂ ਉਹ ਬਿਲਕੁਲ ਐਕੂਰੇਟ 6 ਮਹੀਨੇ ਪੁਰਾਣੀਆਂ ਲਗਾਉਣੀਆਂ ਹੈ। ਫੇਕ ਸਟੇਟਮੈਂਟਸ ਨਾ ਲਗਾਓ। ਵੀਜ਼ਾ ਆਫਿਸਰ ਨੂੰ ਪਤਾ ਲੱਗ ਜਾਂਦਾ ਹੈ ਕਿ ਕਿਹੜੀਆਂ ਫੇਕ ਟ੍ਰਾਂਜੈਕਸ਼ਨਸ ਹੋਈਆਂ ਹੈ ਅਤੇ ਉਸ ਕੇਸ 'ਚ ਤੁਸੀਂ ਰਿਫਿਊਜ਼ਲ ਲੈ ਸਕਦੇ ਹੋ। ਇਨਵੀਟੇਸ਼ਨ ਲੈਟਰ ਤੁਸੀਂ ਜਿਹੜਾ ਕਰਨਾ ਹੈ, ਉਹ ਪੂਰਾ ਡਿਟੇਲਡ ਹੋਣਾ ਚਾਹੀਦਾ ਵਿਦ ਆਲ ਰਿਕੁਆਇਰਡ ਇਨਫੋਰਮੇਸ਼ਨ। ਕਈ ਵਾਰੀ ਇਨਫੋਰਮੇਸ਼ਨ ਤੁਸੀਂ ਮਿਸ ਕਰਤੀ ਅਤੇ ਉਹ ਵੀ ਰੀਜ਼ਨ ਬਣ ਸਕਦਾ ਰਿਫਿਊਜ਼ਲ ਦਾ। ਡਾਕੂਮੈਂਟਸ ਜਿਹੜੇ VFS ਦੀ ਜਾਂ gov.uk ਦੀ ਵੈਬਸਾਈਟ 'ਤੇ ਮੈਂਸ਼ਨ ਨੇ, ਉਹ ਸਾਰੇ ਡਾਕੂਮੈਂਟ ਸਾਰੇ ਦੇ ਨਾਲ ਨਾਲ ਅਪਲੋਡ ਕਰਨੇ ਪੈਣਗੇ। ਜੇ ਉਹਨਾਂ 'ਚੋਂ ਕੋਈ ਮਿਸ ਹੋ ਜਾਂਦਾ ਡਾਕੂਮੈਂਟ ਤਾਂ ਵੀ ਇਹ ਵੀਜ਼ਾ ਰਿਫਿਊਜ਼ਲ ਹੋ ਸਕਦੀ ਹੈ। ਫਿਰ ਤੁਸੀਂ proof of return to India, ਜਿਵੇਂ ਤੁਹਾਨੂੰ ਦੱਸਿਆ ਸੀ ਪਹਿਲਾਂ ਕਿ ਪ੍ਰਾਪਰਟੀ ਪੇਪਰਸ, ਫੈਮਿਲੀ ਮੈਂਬਰਸ ਦੀ ਇਨਫੋਰਮੇਸ਼ਨ, ਇਹ ਸਾਰੀ ਇਨਫੋਰਮੇਸ਼ਨ ਉੱਥੇ ਨਾਲ ਲਗਾਓ ਕਿ ਤੁਸੀਂ ਸ਼ੋਅ ਕਰ ਸਕੋ ਕਿ ਤੁਹਾਡੇ ਪੇਰੈਂਟਸ ਵਾਪਸ ਇੰਡੀਆ ਰਿਟਰਨ ਜਾਣਗੇ। ਅਤੇ ਇਹ ਸਾਰੀ ਜਿਹੜੀ ਇਨਫੋਰਮੇਸ਼ਨ ਹੈ, ਇਹ ਨੋਰਮਲ ਰੱਖੋ, ਜ਼ਿਆਦਾ ਓਵਰ ਐਕਸਪਲੇਨ ਨਾ ਕਰੋ ਜਾਂ ਕੰਟਰਾਡਿਕਟਰੀ ਇਨਫੋਰਮੇਸ਼ਨ ਨਾ ਦਿਓ, ਜਿਹਦੇ ਨਾਲ ਤੁਹਾਡੀ ਐਪਲੀਕੇਸ਼ਨ ਕੰਪਲੈਕਸ ਹੋ ਜੇ ਅਤੇ ਉਹ ਵੀ ਜਾ ਕੇ ਵੀਜ਼ਾ ਰਿਫਿਊਜ਼ਲ ਦਾ ਕੇਸ ਬਣ ਸਕਦਾ ਹੈ। ਅਤੇ ਹਮੇਸ਼ਾ ਯਾਦ ਰੱਖੋ ਕਿ ਇਨਫੋਰਮੇਸ਼ਨ ਕਲੀਅਰ ਅਤੇ ਸੱਚੀ ਹੋਣੀ ਚਾਹੀਦੀ ਹੈ। ਓਨੈਸਟੀ ਦੇ ਨਾਲ ਸਾਰੀ ਇਨਫੋਰਮੇਸ਼ਨ ਦਿਓਗੇ ਤਾਂ ਵੀਜ਼ਾ ਤੁਹਾਡਾ ਬਹੁਤ ਜਲਦੀ ਅਪਰੂਵ ਹੋ ਜਾਏਗਾ। ਜਿਹੜੀਆਂ ਐਕਸਟਰਾ ਚੀਜ਼ਾਂ ਤੁਸੀਂ ਇਹਦੇ ਨਾਲ ਕਰ ਸਕਦੇ ਹੋ, ਉਹਦੇ 'ਚ ਤੁਸੀਂ ਟਰੈਵਲ ਇੰਸ਼ੋਰੈਂਸ ਐਡ ਕਰੋ ਆਪਣੇ ਪੇਰੈਂਟਸ ਦੀ, ਆਪਣੇ ਪੇਰੈਂਟਸ ਦੀ ਫੈਮਿਲੀ ਟਾਈਜ਼, ਜਿਵੇਂ ਕਿ ਛੋਟੇ ਬੱਚੇ, ਲੈਂਡ, ਜੋਬਸ, ਇਹ ਸਭ ਚੀਜ਼ਾਂ ਮੈਂਸ਼ਨ ਕਰੋ। ਟੈਂਟੇਟਿਵ ਟਰੈਵਲ ਡੇਟਸ ਜਦੋਂ ਤੁਸੀਂ ਦੇ ਰਹੇ ਹੋ, ਉਹਦੇ 'ਚ ਤੁਸੀਂ ਬੁਕਿੰਗਸ ਵੀ ਮੈਂਸ਼ਨ ਕਰ ਸਕਦੇ ਹੋ। ਫੋਰ ਐਗਜ਼ਾਮਪਲ, ਤੁਸੀਂ ਆਪਣੇ ਪੇਰੈਂਟਸ ਨੂੰ ਲੰਡਨ ਲੈ ਕੇ ਜਾਣਾ ਹੈ ਅਤੇ ਉੱਥੋਂ ਦੀਆਂ ਮੇਜਰ ਅਟਰੈਕਸ਼ਨਸ ਦੀਆਂ ਬੁਕਿੰਗ ਦੀਆਂ ਇਨਫੋਰਮੇਸ਼ਨ, ਡੇਟਸ, ਇਹ ਵੀ ਮੈਂਸ਼ਨ ਕਰ ਸਕਦੇ ਹੋ ਕਿ ਅਸੀਂ ਆਲਰੇਡੀ ਬੁੱਕ ਕਰਕੇ ਰੱਖਿਆ ਹੈ। ਅਤੇ ਸਿੰਪਲੀ ਜਿਹੜੀ ਤੁਸੀਂ ਲੈਟਰ ਹੈ, ਕਵਰ ਲੈਟਰ ਹੈ, ਫਰੈਂਡਲੀ ਟੋਨ 'ਚ ਲਿਖਣੀ ਹੈ, ਸਿੰਪਲ ਲੈਂਗੁਏਜ ਯੂਜ਼ ਕਰਨੀ ਹੈ, ਜਿਹਦੇ ਨਾਲ ਕਿ ਤੁਹਾਡਾ ਜਿਹੜਾ ਵਿਜ਼ਿਟ ਦਾ ਪਰਪਸ ਹੈ ਉਹ ਕਲੀਅਰ ਹੋ ਜਾਏ।
ਤੇ ਹੁਣ ਮੈਂ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਜ਼ਾ ਇਨਫੋਰਮੇਸ਼ਨ ਹੈਲਪਫੁਲ ਲੱਗੀ ਹੋਏਗੀ। ਜੇ ਕੋਈ ਹੋਰ ਸਵਾਲ ਹਨ, ਪਲੀਜ਼ ਕਮੈਂਟ ਸੈਕਸ਼ਨ ਵਿੱਚ ਆ ਕੇ ਪੁੱਛੋ, ਮੈਂ ਪਰਸਨਲੀ ਉਹਨਾਂ ਦਾ ਰਿਪਲਾਈ ਕਰਾਂਗਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਹਾਂ ਹੋਰ ਇਹੋ ਜਿਹੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਟਰੈਵਲਰ ਸਿੰਘ ਵੱਲੋਂ ਸਤਿ ਸ੍ਰੀ ਅਕਾਲ।